ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਡਾਕਟਰ ਸਾਹਿਬ ਦੇ ਨਾਲ ਗੱਲ ਕਰਾਂਗੇ ਪੰਚਾਇਤੀ ਰਾਜ ਸਿਸਟਮ ਬਾਰੇ। ਆਪਾਂ ਕਹਿੰਦੇ ਹਾਂ ਕਿ ਡੈਮੋਕ੍ਰੇਸੀ ਦੀ ਇੱਕ ਛੋਟੀ ਇਕਾਈ ਹੈ, ਡੈਮੋਕ੍ਰੇਸੀ ਲੋਕਤੰਤਰ ਦੀ ਇੱਕ ਛੋਟੀ ਯੂਨਿਟ ਹੈ ਪੰਚਾਇਤ, ਪਰ ਇਹ ਪੰਚਾਇਤ ਭ੍ਰਿਸ਼ਟ ਹੋ ਚੁੱਕੀ ਹੈ ਬਿਲਕੁਲ। ਮੈਨੂੰ ਇਹ ਕਹਿਣ ਦੇ ਵਿੱਚ ਸੰਕੋ ਸੰਕੋਚ ਨਹੀਂ ਕਿ ਪੰਚਾਇਤੀ ਚੋਣਾਂ ਦੇ ਵਿੱਚ ਆਖਰ ਹੁੰਦਾ ਕੀ ਨਹੀਂ। ਪੈਸਾ ਨਹੀਂ ਚੱਲਦਾ, ਦਾਰੂ ਨਹੀਂ ਚੱਲਦੀ, ਗੁੰਡਾਗਰਦੀ ਨਹੀਂ ਹੁੰਦੀ, ਐਮ ਐਲ ਏਆਂ ਦਾ ਦਖਲ ਨਹੀਂ ਹੁੰਦਾ ਹੈਗਾ, ਐਮ ਐਲ ਏ ਪੰਚਾਇਤਾਂ ਨੂੰ ਆਪਣੀ ਜੇਬ ਦੇ ਵਿੱਚ ਨਹੀਂ ਰੱਖਦੇ ਹੈਗੇ, ਸਾਰਾ ਕੁਛ ਹੁੰਦਾ। ਹੁਣ ਵੀ ਜਨਵਰੀ ਦੇ ਦੂਜੇ ਹਫ਼ਤੇ ਦੇ ਵਿੱਚ ਪੰਜ ਸਾਲ ਪੂਰੇ ਹੋ ਜਾਣਗੇ ਪੰਚਾਇਤਾਂ ਚੁਣੀਆਂ ਨੂੰ। ਜਦੋਂ ਪਿਛਲੀ ਪੰਚਾਇਤ ਚੁਣੀ ਗਈ ਸੀ ਉਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਤੇ ਤੁਹਾਨੂੰ ਪਤਾ ਹੀ ਹੈ, ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਚਾਇਤਾਂ ਭੰਗ ਕਰਤੀਆਂ ਸੀ, ਹਾਈ ਕੋਰਟ ਦੀ ਦਖਲਅੰਦਾਜ਼ੀ ਤੋਂ ਬਾਅਦ ਪੰਚਾਇਤਾਂ ਮੁੜ ਬਹਾਲ ਕਰਤੀਆਂ ਸੀ। ਹੁਣ ਪੰਜ ਸਾਲ ਜਨਵਰੀ ਦੇ ਵਿੱਚ ਪੂਰੇ ਹੋ ਜਾਣਗੇ ਤੇ ਚੋਣ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਹੋ ਜਾਣੀ ਹੈ। ਕਿਆਸ ਅਰਾਈਆਂ ਤਾਂ ਪਹਿਲਾਂ ਇਹ ਸੀ ਕਿ ਜਨਵਰੀ ਦੇ ਤੀਜੇ ਹਫ਼ਤੇ ਦੇ ਵਿੱਚ ਇਲੈਕਸ਼ਨ ਹੋ ਜੂਗੀ, ਦਸੰਬਰ ਦੇ ਅੱਧ ਦੇ ਵਿੱਚ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗ ਜਾਣਾ। ਪਹਿਲਾਂ ਕਹਿੰਦੇ ਸੀ ਕਿ ਪਾਰਟੀ ਦਾ ਆਹ ਪੈਟਰਨ ਹੋਊਗਾ, ਇੱਕ ਹੀ ਚੋਣ ਜਾਬਤੇ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤੀ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ। ਪਰ ਇੱਕ ਗੱਲ ਬੜੀ ਅਹਿਮ ਹੈ, ਤੁਹਾਡੇ ਵੀ ਯਾਦ ਹੋਊਗਾ, ਜਦੋਂ ਪੰਜਾਬ ਦੇ ਸੀ ਐਮ ਮਾਨ ਸਾਹਿਬ ਸੰਗਰੂਰ ਦੀ ਇੱਕ ਰੈਲੀ ਦੇ ਵਿੱਚ ਕਹਿੰਦੇ ਸੀ ਕਿ ਜਿਹੜਾ ਚਾਲੀ ਚਾਲੀ ਲੱਖ ਲਾ ਕੇ ਸਰਪੰਚ ਬਣੂਗਾ ਉਹ ਸਾਡੇ ਕੋਲ ਨਾ ਆਇਓ, ਕਿਉਂਕਿ ਸਾਡੇ ਕੋਲ ਚਾਲੀ ਦਾ ਅੱਸੀ ਨਹੀਂ ਹੁੰਦਾ। ਸੋ ਲਗਾਤਾਰ ਪੰਚਾਇਤੀ ਸਿਸਟਮ ਬਾਰੇ ਪਿੰਡਾਂ ਦੇ ਵਿੱਚ ਸਮਝਾਉਂਦੇ, ਗ੍ਰਾਮ ਪੰਚਾਇਤ, ਗ੍ਰਾਮ ਸਭਾਵਾਂ, ਇਹਨਾਂ ਸਾਰੀਆਂ ਗੱਲਾਂ ਦੀ ਅਵੇਅਰਨੈਸ, ਜਾਗਰੂਕਤਾ ਡਾਕਟਰ ਸਾਹਿਬ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਰਹੇ ਨੇ। ਅੱਜ ਵੀ ਇਸੇ ਅਹਿਮ ਵਿਸ਼ੇ ਵੀ ਅੱਜ ਵੀ ਇਸੇ ਅਹਿਮ ਵਿਸ਼ੇ 'ਤੇ ਗੱਲਬਾਤ ਕਰਨ ਲਈ ਲਈ ਡਾਕਟਰ ਸਾਹਿਬ ਸਾਡੇ ਨਾਲ ਨੇ। ਡਾਕਟਰ ਸਾਹਿਬ, ਆਪਾਂ ਕਹਿ ਦਿੰਦੇ ਹਾਂ ਕਿ ਪੰਜਾਬ ਜਾਂ ਆਪਣਾ ਦੇਸ਼ ਪਿੰਡਾਂ ਦੇ ਵਿੱਚ ਵੱਸਦਾ, ਪਿੰਡਾਂ ਦੀ ਧੜਕਣ ਦਿਲ ਹੈ ਦੇਸ਼ ਦਾ। ਹੁਣ ਪੰਚਾਇਤੀ ਸਿਸਟਮ ਹੈ ਨਾ ਇੱਕ, ਅਤੇ ਉਹਦਾ ਸਿਆਸੀਕਰਨ ਹੋ ਚੁੱਕਿਆ ਬਿਲਕੁਲ ਵੀ। ਐਮ ਐਲ ਏ ਆਪਣੀ ਜੇਬ ਦੇ ਵਿੱਚ ਰੱਖਦੇ ਨੇ ਸਰਪੰਚ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲਾਂ ਕੋਈ ਵੀ ਸਰਕਾਰ ਹੋਵੇ, ਉਹ ਸੋਚਦੇ ਨੇ ਜੇ ਪੰਚ, ਸਰਪੰਚ, ਨੰਬਰਦਾਰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ, ਬਲਾਕ ਸੰਮਤੀ ਚੇਅਰਮੈਨ ਸਾਡੇ ਹੋਣਗੇ, ਉਦੋਂ ਹੀ ਸਾਡਾ ਸੰਗਠਨ ਤਿਆਰ ਹੋਊਗਾ, ਉਦੋਂ ਹੀ ਅਸੀਂ ਚੋਣਾਂ ਜਿੱਤਾਂਗੇ। ਭ੍ਰਿਸ਼ਟ ਹੋਇਆ ਹੋਇਆ ਤੰਤਰ ਹੈ। ਡਾਕਟਰ ਸਾਹਿਬ, ਲੱਗਦਾ ਇਹਦੇ 'ਚ ਗੁੰਜਾਇਸ਼ ਕੋਈ ਸੁਧਾਰ ਦੀ ਹੈਗੀ ਹੈ?
ਪਹਿਲੀ ਗੱਲ ਤਾਂ ਇਹ ਵੀ ਗੁੰਜਾਇਸ਼ ਤਾਂ ਹਮੇਸ਼ਾ ਹੀ ਹੁੰਦੀ ਹੈ ਸੁਧਾਰ ਦੀ, ਮਾੜੀ ਤੋਂ ਮਾੜੀ ਹਾਲਤ ਵੀ ਚੰਗੀ ਹੁੰਦੀ ਹੈ।
ਜੀ
ਜਿਹੜੇ ਕਹਿੰਦੇ ਅੰਗਰੇਜ਼ ਦੇ ਰਾਜ 'ਚ ਤਾਂ ਸੂਰਜ ਨਹੀਂ ਛਿਪਦਾ, ਉਹ ਛਿਪਣ ਲਾਤਾ ਨਾ ਦੁਨੀਆ 'ਚ, ਤੇ ਹੁਣ ਤਾਂ ਉਹ ਐਡੀ ਤਾਕਤ ਵੀ ਨਹੀਂ ਰਿਹਾ।
ਜੀ
ਸੋ ਇਹ ਤਾਂ ਧੁੱਪ ਛਾਂ ਹੈ, ਤਾਕਤ ਵੀ, ਪਸਾਰਾ ਵੀ, ਪੈਸਾ ਵੀ, ਸਭ ਕੁਝ ਧੁੱਪ ਛਾਂ, ਇਹ ਵੱਧਦੀ ਘਟਦੀ ਰਹਿੰਦੀ ਹੈ।
ਜੀ
ਪਰ ਸਵਾਲ ਇਹ ਹੈ ਵੀ ਜਿਹੜਾ ਇਹ ਤਿਹੱਤਰਵੀਂ ਚੁਹੱਤਰਵੀਂ ਸੋਧ ਕਰੀ ਗਈ ਸੀ, ਤਿਹੱਤਰਵੀਂ ਸੋਧ ਪੰਚਾਇਤਾਂ ਨੂੰ ਸੰਬੰਧਿਤ ਹੈ ਸੰਵਿਧਾਨ ਦੀ, ਉਹਦੇ ਵਿੱਚ ਆਰਟੀਕਲ ਦੋ ਸੌ ਤਰਤਾਲੀ ਦੇ ਵਿੱਚ ਪਾਇਆ ਗਿਆ ਸੀ ਇੱਕ ਸੰਵਿਧਾਨਕ ਦਰਜਾ ਦਿੱਤਾ ਗਿਆ ਸੀ ਗ੍ਰਾਮ ਸਭਾ ਨੂੰ
ਜੀ ਜੀ ਜੀ
ਤੇ ਪੰਚਾਇਤ ਨੂੰ, ਪੰਚਾਇਤੀ ਰਾਜ ਸੰਸਥਾਵਾਂ ਨੂੰ। ਪਹਿਲਾਂ ਪੰਚਾਇਤ ਰਾਜ ਜਿਹੜੀਆਂ ਸੰਸਥਾਵਾਂ ਸੀਗੀਆਂ, ਉਹ ਕਾਨੂੰਨੀ ਸੰਸਥਾਵਾਂ ਤਾਂ ਸੀਗੀਆਂ, ਪਰ ਸੰਵਿਧਾਨਕ ਦਰਜਾ ਨਹੀਂ ਸੀ ਉਹਨਾਂ ਨੂੰ।
ਜੀ।
ਹਰ ਸੂਬੇ ਦਾ ਆਪਦਾ ਆਪਦਾ ਕਾਨੂੰਨ ਸੀ।
ਜੀ।
ਤਰਤਾਲੀਵੀਂ ਤਿਹੱਤਰਵੀਂ ਸੋਧ ਮੇ ਦੋ ਸੌ ਆਰਟੀਕਲ, ਦੋ ਸੌ ਤਰਤਾਲੀ ਆਰਟੀਕਲ 'ਚ ਉਹਨੂੰ ਇੱਕ ਸੰਵਿਧਾਨਕ ਦਰਜਾ ਦੇ ਕੇ ਉਹਨੂੰ ਇੱਕ ਵੱਡੀ ਬਣਾ ਦਿੱਤਾ।
ਬਿਲਕੁਲ ਜੀ।
ਹੁਣ ਉਹਦੇ ਵਿੱਚ ਇੱਕ ਹੋਰ ਵੱਡੀ ਪਹੁੰਚ ਜਿਹੜੀ ਹੈ, ਪਹਿਲ ਜਿਹੜੀ ਹੈ, ਉਹ ਇਹ ਹੋਈ ਹੋਈ ਹੈ ਕਿ ਗ੍ਰਾਮ ਸਭਾ ਜਿਹੜੀ ਹੈ, ਪੰਚਾਇਤ ਰਾਜ ਜਿਹੜਾ, ਇਹਦੇ 'ਚ ਪਿੰਡ ਦੇ ਪੱਧਰ ਦੇ ਉੱਤੇ ਜਿਹੜੀ ਜਮਹੂਰੀਅਤ ਹੈ, ਜਿਹਦੀ ਤੁਸੀਂ ਗੱਲ ਕਰਕੇ ਹਟੇ ਹੋ, ਉਹ ਸਿੱਧੀ ਜਮਹੂਰੀਅਤ ਹੈ।
ਜੀ। ਜੀ। ਜੀ।
ਬਾਕੀ ਸਾਡੇ ਜਮਹੂਰੀਅਤ ਨੁਮਾਇੰਦਗੀ ਦੀ ਜਮਹੂਰੀਅਤ ਹੈ, ਅਸਿੱਧੀ, ਸਿੱਧੀ ਨਹੀਂ ਹੈ।
ਜੀ।
ਅਸੀਂ ਆਪਦਾ ਐਮ ਐਲ ਏ ਚੁਣਦੇ ਹਾਂ, ਉਹ ਸਾਡੀ ਗੱਲ ਕਰਦਾ ਅਸੈਂਬਲੀ 'ਚ, ਅਸੀਂ ਨਹੀਂ ਕਰਦੇ।
ਜੀ।
ਅਸੀਂ ਤਾਂ ਉੱਥੇ ਬੈਠ ਕੇ ਸੁਣ ਸਕਦੇ ਹਾਂ।
ਬਿਲਕੁਲ।
ਪਰ ਪੰਚਾਇਤ ਦੇ ਸਿਸਟਮ ਦੇ ਵਿੱਚ ਪਿੰਡ 'ਚ ਇਹ ਹੈ ਵੀ ਅਸੀਂ ਆਪਦਾ ਨੁਮਾਇੰਦਾ ਤਾਂ ਚੁਣ ਦਿੰਦੇ ਹਾਂ, ਜਿਹੜਾ ਪੰਚ ਹੋਏਗਾ, ਯਾਨੀ ਕਿ ਅਸੀਂ ਮੰਤਰਾ ਮੰਤਰੀ ਪ੍ਰੀਸ਼ਦ ਬਣਾ ਦਿੰਦੇ ਹਾਂ ਇੱਕ ਕਿਸਮ ਦੀ, ਪਰ ਵਿਧਾਨ ਸਭਾ ਅਸੀਂ ਖੁਦ ਹਾਂ, ਅਸੀਂ ਦੇਸ਼ ਦੀ ਪਾਰਲੀਮੈਂਟ ਖੁਦ ਹਾਂ, ਸਾਰੇ ਵੋਟਰ ਦੇ ਮੈਂਬਰ ਨੇ।
ਜੀ। ਖੁਦਾ, ਬਿਲਕੁਲ। ਜੀ।
ਇਸੇ ਕਰਕੇ ਜਿਵੇਂ ਵਿਧਾਨ ਸਭਾ 'ਚ ਬਜਟ ਪਾਸ ਹੁੰਦਾ ਹੈ, ਇੱਦਾਂ ਹੀ ਪਿੰਡ ਦਾ ਬਜਟ ਵੀ, ਗ੍ਰਾ ਪੰਚਾਇਤ ਦਾ ਬਜਟ ਵੀ ਵਿਧਾਨ ਸਭਾ 'ਚ ਜਿਵੇਂ ਪੇਸ਼ ਹੁੰਦਾ ਅਤੇ ਪਾਸ ਹੁੰਦਾ, ਇੱਦਾਂ ਹੀ ਇੱਥੇ ਪੰਚਾਇਤ ਨੇ ਪਾਸ ਕਰ ਪੇਸ਼ ਕਰਨਾ, ਗ੍ਰਾਮ ਸਭਾ ਨੇ ਪਾਸ ਕਰਨਾ, ਉਹ 'ਚ ਬਦਲਾਅ ਕਰ ਸਕਦੀ ਹੈ।
ਜੀ। ਗ ਜੀ, ਪਾਸ ਹੁੰਦਾ ਜੀ। ਜੀ। ਜੀ।
ਇੱਦਾਂ ਹੀ ਫਿਰ ਛੇ ਮਹੀਨਿਆਂ ਬਾਅਦ ਇੱਕ ਹੋਰ ਇਜਲਾਸ ਹੋਣਾ, ਉਹਦੇ ਸਾਰੇ ਕੰਮ ਦੀ ਸਮੀਖਿਆ ਹੋਣੀ ਹੈ ਵੀ ਕੰਮ ਤੁਸੀਂ ਕਿਵੇਂ ਕਰਦੇ ਹੋ।
ਜੀ। ਜੀ।
ਜਿਹੜੀ ਗ ਵਿਕਾਸ ਯੋਜਨਾ ਜਿਵੇਂ ਵਿਧਾਨ ਸਭਾ 'ਚ ਪੇਸ਼ ਕਰੀ ਜਾਂਦੇ ਵੀ ਅਸੀਂ ਪਿੰਡਾਂ 'ਚ ਆਹ ਕਰਾਂਗੇ, ਅਸੀਂ ਸ਼ਹਿਰਾਂ 'ਚ ਆਹ ਕਰਾਂਗੇ, ਅਸੀਂ ਸਕੂਲਾਂ ਦਾ ਆਹ ਕਰਾਂਗੇ, ਉੱਦਾਂ ਹੀ ਉੱਥੇ ਪਿੰਡ ਦੀ ਵੀ ਜਿਹੜਾ ਵਿਕਾਸ ਯੋਜਨਾ ਉਹ ਵੀ ਗ੍ਰਾਮ ਸਭਾ ਪਾਸ ਕਰਦੀ ਹੈ ਪੂਰੀ ਦੀ ਪੂਰੀ।
ਜੀ। ਜੀ।
ਸੋ ਸਿੱਧੀ ਜਮਹੂਰੀਅਤ ਦੀ ਇਕਾਈ ਹੈ, ਔਰ ਜੇ ਇਸ ਨੂੰ ਸਹੀ ਤਰੀਕੇ ਨਾਲ ਲਾਗੂ ਕਰਿਆ ਜਾਵੇ ਤਾਂ ਪੰਜਾਬ ਦੇ ਵਿੱਚ ਇੱਕ ਇਹ ਮਤਲਬ ਪਾਸਾ ਬਦਲਣ ਵਾਲੀ ਸੰਸਥਾ ਹੈ।
ਜੀ। ਜੀ, ਬਿਲਕੁਲ।
ਪਰ ਮੈਨੂੰ ਇਹ ਲੱਗਦਾ ਹੈ ਵੀ ਗ੍ਰਾਮ ਸਭਾਵਾਂ ਦਾ ਤਾਂ ਗੱਲ ਹੀ ਛੱਡੋ, ਹੁਣ ਤਾਂ ਜਿਹੜੀਆਂ ਪੰਚਾਇਤਾਂ ਵੀ ਨੇ ਉਹਦੇ ਵਿੱਚ ਵੀ ਭਾਵੇਂ ਕਿ ਹੁਣ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਔਰਤਾਂ ਨੂੰ ਰਿਜ਼ਰਵੇਸ਼ਨ ਕਰਤੀ, ਦਲਿਤਾਂ ਦੀ ਪਹਿਲਾਂ ਹੀ ਤੇਤੀ ਪਰਸੈਂਟ ਹੈ, ਪਰ ਇਹ ਇਹਨਾਂ ਦੇ ਬਸ ਇਹ ਬੰਦੇ ਹੀ ਆਉਂਦੇ ਨੇ, ਇਹ ਰਾਜ ਕੋਈ ਹੋਰ ਕਰਦਾ।
ਜੀ।
ਅਤੇ ਮਨੀ ਸ਼ੰਕਰ ਅਈਅਰ ਕਮੇਟੀ ਬਣੀ ਸੀ, ਉਹਨੇ ਆਖਿਆ ਸੀ ਵੀ ਇਹ ਪਤੀ ਜਾਂ ਪੁੱਤ ਅਤੇ ਜਿਹੜਾ ਹੈ ਪੰਚਾਇਤ ਰਾਜ ਹੈ, ਕਿਉਂਕਿ ਜਿਹੜੀ ਔਰਤ ਚੁਣੀ ਜਾਂਦੀ ਹੈ ਨਾ, ਉਹਦਾ ਪਤੀ ਜਾਂ ਪੁੱਤ ਕਰਦਾ ਸਾਰਾ, ਉਹ ਨਾਮ ਵੀ ਉਹੀ ਕਹਿੰਦੇ ਨੇ, ਬਸ ਉਹਦੇ ਤਾਂ ਦਸਤਖਤ ਹੀ ਹੁੰਦੇ ਨੇ।
ਜੀ। ਜੀ। ਹਾਂ, ਘਰ ਦਾ ਕੋਈ ਮੈਂਬਰ। ਜੀ। ਜੀ। ਜੀ।
ਸੋ ਇਹਨੂੰ ਬਦਲਣ ਦੀ ਲੋੜ ਸੀ ਕਿ ਔਰਤਾਂ ਨੂੰ ਇੱਕ ਤਾਕਤ ਮਿਲੀ। ਔਰਤਾਂ ਨੇ ਹਰ ਪਾਸੇ ਦਿਖਾਇਆ ਵੀ ਅਸੀਂ ਕੰਮ ਕਰ ਸਕਦੇ ਹਾਂ। ਕਿੰਨੀਆਂ ਔਰਤਾਂ ਡੀ ਸੀ ਨੇ, ਸਾਰੇ ਡੀ ਸੀ ਮਰਦ ਤੇ ਔਰਤਾਂ ਦਾ ਮੁਕਾਬਲਾ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਔਰਤਾਂ ਕਿੰਨੀਆਂ ਕਿੰਨੀਆਂ ਮਤਲਬ ਕੰਮ ਕਰ ਸਕਦੀਆਂ ਨੇ।
ਬਿਲਕੁਲ। ਜੀ, ਬਿਲਕੁਲ।
ਇੱਦਾਂ ਹੀ ਐਸ ਐਸ ਪੀਆਂ 'ਚ ਮੁਕਾਬਲਾ ਕਰ ਲਓ, ਉੱਥੇ ਪੁਲਿਸ ਦੇ ਐਸ ਐਸ ਪੀ ਔਰਤਾਂ ਵੀ ਹੈਗੀਆਂ ਨੇ।
ਜੀ। ਬਿਲਕੁਲ।
ਇੱਦਾਂ ਹੀ ਕਾਲਜਾਂ ਦੀਆਂ ਪ੍ਰਿੰਸੀਪਲਾਂ, ਸਕੂਲਾਂ ਦੇ ਪ੍ਰਿੰਸੀਪਲ ਲੈ ਲਓ, ਡਾਕਟਰ ਲੈ ਲਓ, ਸਿਵਲ ਸਰਜਨ ਲੈ ਲਓ, ਤੁਸੀਂ ਕਿਤੇ ਜਾ ਕੇ ਮੁਕਾਬਲਾ ਕਰਕੇ ਦੇਖ ਲਓ, ਤੁਹਾਨੂੰ ਪਤਾ ਲੱਗੂ ਵੀ ਔਰਤਾਂ ਕਿਤੇ ਪਿੱਛੇ ਨਹੀਂ ਹੈਗੀਆਂ, ਇਹ ਐਵੇਂ ਭੁਲੇਖਾ ਹੀ ਹੈ।
ਬਿਲਕੁਲ। ਜੀ।
ਸੋ ਜੇ ਅਸੀਂ ਉਹ ਜਿਹੜਾ ਪੰਜਾਹ ਪਰਸੈਂਟ ਉਣੰਜਾ ਪਰਸੈਂਟ ਆਬਾਦੀ ਹੈਗੀ ਹੋਈ ਹੈ ਨਾ ਔਰਤਾਂ ਦੀ, ਜੇ ਅਸੀਂ ਉਹਨਾਂ ਨੂੰ ਪਿੱਛੇ ਨਹੀਂ ਛੱਡਾਂਗੇ ਤਾਂ ਅਸੀਂ ਉਹਨਾਂ ਦੇ ਜਿਹੜੇ ਦਿਮਾਗ ਦੀਆਂ ਗੱਲਾਂ ਨੇ, ਜਿਹੜੀਆਂ ਉਹਨਾਂ ਦੀਆਂ ਸਮੱਸਿਆਵਾਂ ਨੇ, ਕਿਉਂਕਿ ਔਰਤ ਨੂੰ ਸਮੱਸਿਆਵਾਂ ਦੀ ਮਰਦ ਨਾਲੋਂ ਜ਼ਿਆਦਾ ਸਮਝ ਹੈ। ਤੁਸੀਂ ਕਹੋ ਇਹ ਕਿਵੇਂ ਹੋ ਗਿਆ, ਮਰਦ ਸਾਰਾ ਦਿਨ ਬਾਹਰ ਫਿਰ, ਕਿਉਂਕਿ ਔਰਤ ਨੇ ਬਜ਼ੁਰਗਾਂ ਨੂੰ ਵੀ ਘਰੇ ਆਪ ਸਾਂਭਣਾ, ਬੱਚਿਆਂ ਨੂੰ ਵੀ ਆਪ ਸਾਂਭਣਾ, ਘਰ ਨੂੰ ਵੀ ਸਾਂਭਣਾ, ਕੰਮ ਵੀ ਕਰਨਾ।
ਜੀ। ਜੀ।
ਜੇ ਹਸਪਤਾਲ ਲੈ ਕੇ ਜਾਣਾ ਬੱਚੇ ਨੂੰ ਜਾਂ ਬਜ਼ੁਰਗ ਨੂੰ ਤਾਂ ਔਰਤ ਨੇ ਲੈ ਕੇ ਜਾਣਾ।
ਬਿਲਕੁਲ।
ਜੇ ਬੱਚੇ ਦੀ ਪੜ੍ਹਾਈ ਦਾ ਸਵਾਲ ਹੈਗਾ, ਕਿਤਾਬ ਕੱਪੜੇ ਲੈ ਕੇ ਦੇਣੇ ਤਾਂ ਔਰਤ ਨੇ ਲੈ ਕੇ ਦੇਣੇ।
ਜੀ।
ਘਰ 'ਚ ਕੋਈ ਵਿਆਹ ਸ਼ਾਦੀ ਹੈ, ਕਿਹਨੂੰ ਸ਼ਗਨ ਦੇਣਾ ਕਿਹਨੂੰ ਨਹੀਂ ਦੇਣਾ, ਕੀ ਕਰਨਾ, ਉਹ ਵੀ ਔਰਤ ਨੇ ਕਰਨਾ।
ਬਿਲਕੁਲ।
ਸੋ ਆਟਾ ਘਰੇ ਮੁੱਕਿਆ ਨਹੀਂ ਮੁੱਕਿਆ, ਚਾਰ ਗੈਸਟ ਆ ਕੇ ਰੋਟੀ ਕਿਵੇਂ ਖਿਲਾਉਣੀ, ਉਹ ਵੀ ਔਰਤ ਨੇ ਫੈਸਲਾ ਕਰਨਾ। ਸੋ ਇਸ ਕਰਕੇ ਔਰਤ ਨੂੰ ਪੂਰੀ ਚੁੱਲ੍ਹੇ ਤੋਂ ਲੈ ਕੇ ਉੱਤੇ ਤੱਕ ਦੀ ਪੂਰਾ ਗਿਆਨ ਹੁੰਦਾ ਤੇ ਉਹਨੂੰ ਪ੍ਰਬੰਧ ਕਰਨਾ ਆਉਂਦਾ ਹੈ ਵੀ ਚੱਲ ਥੋੜ੍ਹੇ ਬਹੁਤ 'ਚ ਵੀ ਕਿਵੇਂ ਕਰਨਾ।
ਹੂੰ, ਬਿਲਕੁਲ। ਜੀ। ਜੀ।
ਉਹਨਾਂ ਨੂੰ ਅਸੀਂ ਪਿੱਛੇ ਛੱਡਤਾ।
ਜੀ।
ਹੁਣ ਜਿਹੜਾ ਤੁਹਾਡਾ ਸਵਾਲ ਹੈ ਉਹਦੇ ਜਵਾਬ 'ਤੇ ਮੈਂ ਆਉਣਾ, ਉਹ ਇਹ ਹੈ ਵੀ ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਨੇ, ਕਿਉਂਕਿ ਇਹਨਾਂ ਦਾ ਲੋਕਾਂ 'ਚ ਆਧਾਰ ਨਹੀਂ ਹੈ।
ਜੀ।
ਬੋਲੋ ਕਿਹੜੀ ਪਾਰਟੀ ਹੈ ਜਿਹੜੀ ਲੋਕਾਂ 'ਚ ਰੈਲੀਆਂ ਕਰਦੀ ਹੈ, ਸੜਕ 'ਤੇ ਜਾਂਦੀ ਹੈ, ਲੋਕਾਂ ਦੇ ਮਸਲੇ ਸੁਣਦੀ ਹੈ?
ਜੀ।
ਕਿਹੜਾ ਐਮ ਐਲ ਏ ਹੈ? ਆਹ ਹੁਣ ਵਾਲੀ ਸਰਕਾਰ ਹੈ, ਇਹਨੂੰ ਡੂਢ ਸਾਲ ਹੋ ਗਿਆ, ਇਹਨਾਂ ਦੇ ਇੱਕ ਐਮ ਐਲ ਏ ਤੋਂ ਦਿਖਾ ਦਿਓ, ਉਹਨੇ ਆਪਦੇ ਸੌ ਕੁ ਪਿੰਡ ਪੈਂਦੇ ਨੇ ਇੱਕ ਐਮ ਐਲ ਏ ਦੇ ਖੇਤਰ 'ਚ, ਉਹ ਸੌ ਪਿੰਡਾਂ 'ਚੋਂ ਦਸ ਪਿੰਡਾਂ 'ਚ ਜਾ ਕੇ ਉਹਨੇ ਪਿੰਡਾਂ ਦਾ ਕਦੇ ਇਕੱਠ ਕਰਿਆ ਹੋਵੇ, ਗੱਲ ਸੁਣੀ ਹੋਵੇ ਕਿਸੇ ਇੱਕ ਵੀ ਐਮ ਐਲ ਏ ਨੇ?
ਜੀ।
ਸਾਰਿਆਂ 'ਚੋਂ ਜਿਹੜੇ ਐਮ ਐਲ ਏ ਸਕੂਟੀਆਂ 'ਤੇ ਫਿਰਦੇ ਸੀ ਵੀ ਹੈ ਨਹੀਂ ਸੀ ਘਰੇ ਕੁਛ, ਉਹਨਾਂ ਨੂੰ ਪੁੱਛੋ, ਹੁਣ ਤਾਂ ਇਨੋਵਾ ਗੱਡੀਆਂ ਮਿਲੀਆਂ ਹੋਈਆਂ ਨੇ, ਤੇ ਉਹਨਾਂ ਨੂੰ ਪੁੱਛੋ ਵੀ ਤੁਸੀਂ ਆਪਦੇ ਏਰੀਏ ਦੇ ਕਿਸੇ ਪਿੰਡ 'ਚ ਜਾਂ ਕਿਸੇ ਸ਼ਹਿਰ ਦੇ ਵਾਰਡ 'ਚ ਕਦੇ ਕੋਈ ਮੀਟਿੰਗ ਕਰੀ ਹੈ, ਜਨਰਲ ਇਕੱਠ ਕਰਕੇ ਆਪਦੀ ਪਾਰਟੀ ਦੀਆਂ ਗੱਲਾਂ ਦੱਸਣ ਦੀ ਬਜਾਏ ਉਹਨਾਂ ਦੀ ਗੱਲ ਸੁਣੀ ਆ ਕਦੇ ਇਕੱਠੇ ਕਰਕੇ?
ਜੀ। ਜੀ। ਬਿਲਕੁਲ। ਜੀ। ਜੀ।
ਜੇ ਤੁਸੀਂ ਗੱਲ ਸੁਣੋਗੇ ਨਹੀਂ, ਬਾਬੇ ਨਾਨਕ ਨੇ ਕਿਹਾ ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਏ ਕਿਛ ਕਹੀਏ। ਤੁਸੀਂ ਜੇ ਸੁਣਿਆ ਹੀ ਨਹੀਂ ਤੇ ਕਹੋਗੇ ਕੀ?
ਬਿਲਕੁਲ।
ਸੋ ਇਸ ਕਰਕੇ ਅਸੀਂ ਜਿਹੜਾ ਡਾਕਟਰ ਮਰੀਜ਼ ਦੀ ਕਹਾਣੀ ਨਹੀਂ ਸੁਣਦਾ ਉਹਦਾ ਇਲਾਜ ਨਹੀਂ ਕਰ ਸਕਦਾ, ਜਿਹੜਾ ਵਕੀਲ ਆਪਦੇ ਸਾਇਲ ਦੀ ਕਹਾਣੀ ਨਹੀਂ ਸੁਣਦਾ ਉਹਦਾ ਇਲਾਜ ਨਹੀਂ ਕਰ ਸਕਦਾ।
ਜੀ। ਜੀ।
ਸੋ ਇਹ ਸਾਡੇ ਕੀ ਹੈ, ਇਹਨਾਂ ਨੇ ਇਹਨੂੰ ਸਿਆਸੀ ਮੋਹਰਾ ਬਣਾ ਲਿਆ ਪੰਚਾਇਤਾਂ ਨੂੰ।
ਜੀ।
ਇਹ ਸਮਝਦੇ ਨੇ ਵੀ ਇਹਦੇ ਨਾਲ ਹੀ ਸਾਨੂੰ ਤਾਕਤ ਮਿਲਦੀ ਨੇ। ਅਜੇ ਇਹ ਭਗਵੰਤ ਮਾਨ ਹੋਰਾਂ ਨੂੰ ਬਹੁਤਾ ਤਜਰਬਾ ਹੈ ਨਹੀਂ ਇਸ ਮਾਮਲੇ ਦਾ। ਇਹਨਾਂ ਤੋਂ ਤਾਂ ਇੱਥੇ ਘਰਾਚੋਂ ਪਿੰਡ ਹੈ, ਇਹ ਐਮਪੀ ਸੀਗੇ, ਇਹਨਾਂ ਤੋਂ ਘਰਾਚੋਂ 'ਚ ਐਮਪੀ ਲੈਡ ਦੀ ਗ੍ਰਾਂਟ ਦੇ ਉੱਤੇ ਪੰਗਾ ਪਿਆ ਰਹਿੰਦਾ ਸੀ।
ਜੀ।
ਇਹ ਉਦੋਂ ਗ੍ਰਾਮ ਸਭਾ ਨਹੀਂ ਇਹ ਕਰ ਸਕੇ ਪ੍ਰੋਪਰਲੀ।
ਜੀ।
ਜਿਹੜਾ ਬੰਦਾ ਇੱਕ ਐਮਪੀ ਹੋ ਕੇ ਐਮਪੀ ਲੈਡ ਦੇ ਉੱਤੇ ਉਹੋ ਜਿਹੇ ਕੰਮ ਨਹੀਂ, ਹੁਣ ਮੁੱਖ ਮੰਤਰੀ ਨੇ
ਸਰਪੰਚ ਵੀ ਇਹਨਾਂ ਦੇ ਗੁਰਮੇਲ ਸਿੰਘ ਆਪਣੇ ਸੀ, ਜਿਹੜੇ ਲੋਕ ਸਭਾ ਲੜੇ ਸੀ।
ਇਹਨਾਂ ਦੇ ਸੀ, ਇਹਨਾਂ ਦੇ ਆਪਣੇ ਸੀ।
ਜੀ।
ਸੋ ਇਸ ਕਰਕੇ ਜਿਹੜਾ ਆਪਾਂ ਇਹ ਕਹਿੰਦੇ ਆ ਨਾ ਵੀ ਜਦ ਤੁਸੀਂ ਆਪਦੇ ਦੁਮ ਛੱਲੇ ਬਣਾ ਲਓਗੇ, ਚਾਹੇ ਤੁਸੀਂ ਨਹੀਂ ਵੀ ਸੀਗੇ ਉਦੋਂ ਸੀਐਮ, ਦੁਮ ਛੱਲੇ ਬਣਾ ਲਓਗੇ ਤੇ ਉਹਨਾਂ ਵਿਕਾਸ ਨਹੀਂ ਹੋਏਗਾ।
ਜੀ।
ਵਿਕਾਸ ਉਦੋਂ ਹੁੰਦਾ ਜਦ ਤੁਸੀਂ ਆਪਦੀ ਪਾਰਟੀ ਦੇ ਬੰਦੇ ਨੂੰ ਕਹੋ ਨਾ ਭਾਈ ਲੋਕਾਂ ਦੀ ਗੱਲ ਸੁਣ ਕੇ ਗੱਲ ਕਰਨੀ ਹੈ।
ਜੀ।
ਇਕੱਠ ਕਰਨੇ ਨੇ। ਉੱਦਾਂ ਹੀ ਸੱਚੀ ਮੁੱਚੀ ਗ੍ਰਾਮ ਸਭਾ, ਇਹ ਤਾਂ ਗ੍ਰਾਮ ਸਭਾ ਕਦੇ ਕਰ ਨਹੀਂ ਸਕੇ।
ਜੀ।
ਹੁਣ ਵੀ ਕੁਲਦੀਪ ਧਾਲੀਵਾਲ ਸੀ ਜਦ ਉਹਨੇ ਕਿਹਾ ਮੈਂ
ਹਾਂ, ਇਹੀ ਸਵਾਲ ਸੀ ਮੇਰਾ ਅਗਲਾ ਕਿ ਜਦੋਂ ਧਾਲੀਵਾਲ ਸਾਹਿਬ ਸੀ ਪੰਚਾਇਤ ਮੰਤਰੀ, ਉਹਨਾਂ ਨੇ ਕਿਹਾ ਸੀ ਕਿ ਗ੍ਰਾਮ ਸਭਾਵਾਂ ਤੁਸੀਂ ਕਰੋ, ਜੇ ਨਹੀਂ ਕਰੋਗੇ ਅਸੀਂ ਐਕਸ਼ਨ ਲਵਾਂਗੇ।
ਹਾਂਜੀ
ਉਦੋਂ ਇੱਕਦਮ ਜਿਹੜਾ ਮਹਿਕਮਾ ਸੀ ਹਰਕਤ ਦੇ ਵਿੱਚ ਆਉਂਦਾ। ਬੜੀਆਂ ਪਿੰਡਾਂ ਦੇ ਵਿੱਚ ਹੋਈਆਂ ਗ੍ਰਾਮ ਸਭਾਵਾਂ, ਕਈਆਂ ਦੇ ਵਿੱਚ ਮੈਂ ਆਪਣੇ ਅੱਖੀਂ ਜਾ ਕੇ ਦੇਖਿਆ, ਉੱਦਾਂ ਦਾ ਇਹ ਸਿਸਟਮ ਸੀ ਜਿੱਦਾਂ ਪਹਿਲਾਂ ਹੁੰਦਾ ਸੀ। ਤੇ ਮਾਨ ਸਾਹਿਬ ਖੁਦ ਗ੍ਰਾਮ ਸਭਾਵਾਂ ਬਾਰੇ ਕਰਦੇ ਰਹੇ ਨੇ, ਜਦੋਂ ਐਮ ਪੀ ਸੀ ਉਹ ਆਪਣਾ ਪ੍ਰਚਾਰ ਕਰਦੇ ਰਹੇ ਨੇ। ਅੱਜ ਜਦੋਂ ਆਪਣੇ ਕੋਲ ਡਾਕਟਰ ਸਾਹਿਬ ਸੱਤਾ ਆ ਗਈ, ਆਪਾਂ ਚੰਗੀ ਤਰ੍ਹਾਂ ਇੰਪਲੀਮੈਂਟ ਕਰ ਸਕਦੇ ਹਾਂ ਨਾ ਉਸਨੂੰ। ਤੁਸੀਂ ਦੇਖੋ ਕਿ ਹੁਣ ਵੀ ਗ੍ਰਾਮ ਗ੍ਰਾਮ ਸਭਾਵਾਂ ਕਿੰਨੀਆਂ ਕੁ ਹੋ ਰਹੀਆਂ ਨੇ। ਗ੍ਰਾਮ ਸਭਾਵਾਂ ਗਰਾਊਂਡ ਲੈਵਲ ਦੇ ਉੱਪਰ ਨਾ ਹੋਣ ਕਰਕੇ ਕਿੰਨੇ ਕੁ ਸਰਪੰਚ ਸਸਪੈਂਡ ਹੋਏ ਨੇ ਡੇਢ ਸਾਲ ਦੇ ਵਿੱਚ। ਪੰਜਾਬ ਦੇ ਵਿੱਚ ਆਪਣੇ ਕੋਲ ਇੱਕ ਵੀ ਉਦਾਹਰਨ ਨਹੀਂ ਬਚਦੀ। ਦੂਜਾ ਸਿਆਸੀਕਰਨ ਇਸ ਲੈਵਲ ਦਾ ਹੋ ਗਿਆ ਪੰਚਾਇਤਾਂ ਦਾ, ਹੁਣ ਪਿੰਡਾਂ ਦੇ ਜਿਹੜੇ ਸਰਪੰਚ ਨੇ ਉਹਨਾਂ ਨੇ ਵਿਕਾਸ ਦੀ ਥਾਂ ਸਿੰਬਲ ਬਣਾ ਲਿਆ ਪੋਲੀਟਿਕਸ ਦਾ। ਇੱਕ ਪਾਵਰ ਦਾ ਸਿੰਬਲ ਹੈ, ਇੱਕ ਗਲੈਮਰ ਦਾ ਸਿੰਬਲ ਹੈ ਕਿ ਅਸੀਂ ਸਰਪੰਚ ਹੈ ਤੇ ਸਭ ਕੁਝ ਹੈਗਾ। ਜਦੋਂ ਤੁਸੀਂ ਪੁਰਾਣੇ ਸਰਪੰਚ ਜ਼ਿਆਦਾ ਦੇਖੇ ਨੇ ਸਾਡੇ ਤੋਂ, ਉਹ ਹੁੰਦਾ ਸੀ ਕਿ ਪਿੰਡ ਦੇ ਵਿੱਚ ਕੋਈ ਝਗੜਾ ਹੁੰਦਾ, ਨਿਪਟਾਰਾ ਹੁੰਦਾ ਕਿਸੇ ਵੀ ਤਰ੍ਹਾਂ ਦਾ, ਉਹ ਕਹਿੰਦੇ ਸੀ ਕਿ ਪਿੰਡ ਦੇ ਵਿੱਚ ਨਿਬੇੜ ਲਓ। ਹੁਣ ਸਰਪੰਚ ਕਹਿੰਦਾ ਕਿ ਥਾਣੇ ਜਾਓ। ਯਾਨੀ ਕਿ ਇਹ ਇੱਕ ਪੋਲੀਟਿਕਸ ਇੰਨੀ ਵਿੱਚ ਐਂਟਰ ਕਰ ਗਈ ਕਿ ਪੂਰਾ ਇੱਕ ਤਸਵੀਰ ਹੀ, ਸਿਨੈਰੀਓ ਚੇਂਜ ਹੋ ਗਿਆ ਪੰਚਾਇਤ ਦਾ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਸਹੀ ਗੱਲ ਹੈ। ਇਹ ਸਾਰਾ ਕੁਛ ਮੈਂ ਦੇਖਿਆ ਵੀ ਹੈ, ਕਰਿਆ ਵੀ ਹੈ, ਕਰਿਆ ਹੈ ਸਰਕਾਰੀ ਅਧਿਕਾਰੀ ਦੇ ਤੌਰ 'ਤੇ ਵੀ ਕਿਵੇਂ ਲੋਕਾਂ ਦੇ ਝਗੜੇ ਜਿਹੜੇ ਆਪੇ ਉਹ ਸਮਝੌਤੇ ਕਰ ਦਿੰਦੇ।
ਜੀ ਜੀ
ਛੋਟੀ ਜਿਹੀ ਮੈਂ ਉਦਾਹਰਨ ਦਿਆਂਗਾ। ਭਗਵੰਤ ਮਾਨ ਨੇ ਜੇ ਚਾਰ ਐਮ ਪੀ ਸੀਗੇ ਸਾਡੇ ਇਹਨਾਂ ਦੀ ਪਾਰਟੀ ਦੇ, ਜਾਂ ਤੇਰਾਂ ਐਮ ਪੀ ਸੀਗੇ ਟੋਟਲ, ਉਹਨਾਂ ਚੋਂ ਭਗਵੰਤ ਮਾਨ ਨੇ ਗ੍ਰਾਮ ਸਭਾਵਾਂ ਬਤੌਰ ਐਮ ਪੀ ਵਾਸਤੇ ਕਾਫੀ ਕੋਸ਼ਿਸ਼ ਕਰੀ ਹੈ।
ਜੀ
ਪਹਿਲੀ ਗੱਲ ਮੈਂ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਅੱਧਨ ਤੇ ਇਹੀ ਨਹੀਂ ਪਤਾ ਸੀ ਵੀ ਗ੍ਰਾਮ ਸਭਾ ਹੁੰਦੀ ਕੀ ਹੈ, ਬੜੇ ਪੜ੍ਹੇ ਲਿਖਿਆਂ ਨੂੰ।
ਜੀ। ਹੁੰਦੇ ਕੀ ਹੈ
ਉਹ ਕਹਿੰਦਾ ਅੱਛਾ ਮੈਂ ਡੀ ਸੀ ਨੂੰ ਕਹੂੰਗਾ ਗ੍ਰਾਮ ਸਭਾਵਾਂ ਕਰੇ, ਡੀ ਸੀ ਨੇ ਥੋੜ੍ਹਾ ਕਰਾਉਣੀਆਂ ਨੇ।
ਜੀ,
ਜੇ ਐਮ ਪੀ ਨੂੰ, ਪੜ੍ਹੇ ਲਿਖੇ ਨੂੰ, ਬੜੇ ਵੱਡੇ ਬੁੱਧੀਮਾਨ ਨੂੰ ਇਹ ਨਾ ਪਤਾ ਹੋਵੇ ਕਿ ਗ੍ਰਾਮ ਸਭਾਵਾਂ ਭਾਈ ਥੱਲੇ ਪੰਚਾਇਤ 'ਚ ਆਪੇ ਹੋਣੀਆਂ ਨੇ, ਡੀ ਸੀ ਨਾਲ ਗੱਲ ਕਰਾਂਗੇ, ਉੱਥੋਂ ਪਤਾ ਲੱਗਦਾ ਵੀ ਤਾਕਤ ਵੀ ਮੈਂ ਐਮ ਪੀ ਹਾਂ, ਮੈਂ ਡੀ ਸੀ ਨੂੰ ਦੱਸ ਡਾਇਰੈਕਸ਼ਨ ਦਿਆਂਗਾ।
ਬਿਲਕੁਲ ਜੀ, ਬਿਲਕੁਲ ਜੀ ਜੀ
ਇੱਕ ਤਾਂ ਇਹ। ਸੋ ਭਗਵੰਤ ਮਾਨ ਨੇ ਕੋਸ਼ਿਸ਼ ਕਰੀ ਸੀ।
ਜੀ
ਹਾਂ, ਚੰਗਾ ਹੁੰਦਾ ਜੇ ਉਸੇ ਕੋਸ਼ਿਸ਼ ਨੂੰ ਅਮਲੀ ਰੂਪ ਦਿੰਦਾ ਇੱਥੇ ਆ ਕੇ, ਬਤੌਰ ਮੁੱਖ ਮੰਤਰੀ ਬਹੁਤ ਕੁਝ ਕਰ ਸਕਦਾ ਸੀ।
ਜੀ
ਜਿਹੜਾ ਤੁਸੀਂ ਕਿਹਾ ਕੁਲਦੀਪ ਧਾਲੀਵਾਲ ਨੇ ਕਿਹਾ ਸੀ ਗ੍ਰਾਮ ਸਭਾਵਾਂ ਵੈਸੇ ਹੋਈਆਂ ਨਹੀਂ ਉਦੋਂ ਵੀ, ਇਹ ਐਵੇਂ ਨਾਮ ਹੀ ਸੀ, ਇਹ ਖਾਨਾ ਪੂਰਤੀ ਸੀ ਵੀ ਚੱਲ ਸਰਕਾਰ ਨੇ ਕਹਿਤਾ।
ਜੀ। ਖਾਨਾ ਪੂਰਤੀ ਸੀ, ਖਾਨਾ ਪੂਰਤੀ ਸੀ।
ਅੱਗੇ ਖਾਨਾ ਪੂਰਤੀ ਜਮਾਂ ਹੀ ਘਰੇ ਬਹਿ ਕੇ ਕਰ ਲੈਂਦੇ ਸੀ, ਹੁਣ ਮਾੜਾ ਮੋਟਾ ਅੱਖਾਂ ਪੂੰਝ ਦਿੰਦੇ ਸੀ ਥੋੜ੍ਹਾ ਜਿਹਾ ਕੱਟ ਕੁੱਟ ਜਿਹਾ ਕਰਕੇ।
ਮੈਂ ਇੱਕ ਇਕੱਠ 'ਚ ਗਿਆ ਸੀ, ਉੱਥੇ ਦਸ ਬੰਦੇ ਬੈਠੇ ਸੀ, ਗ੍ਰਾਮ ਸਭਾ ਹੋ ਰਹੀ ਸੀ।
ਹਾਂ ਬਸ, ਹਾਂ ਹਾਂ।
ਦਸ ਬੰਦੇ ਨਾਲ ਨਹੀਂ ਗ੍ਰਾਮ ਸਭਾ ਹੁੰਦੀ, ਪਰ ਉੱਥੇ ਹੋਈ। ਜੀ
ਸੋ ਇਹ ਜਿਹੜਾ ਗ੍ਰਾਮ ਸਭਾਵਾਂ ਦਾ, ਇਹ ਕੋਈ ਵੀ ਸਾਰੇ ਡਰਦੇ ਨੇ। ਅਸਲ 'ਚ ਕੀ ਹੈ, ਸਾਡਾ ਸਿਆਸਤਦਾਨ ਲੋਕਾਂ 'ਚ ਜਾਣੋਂ ਡਰਨ ਲੱਗ ਗਿਆ।
ਜੀ
ਉਹਨੂੰ ਐਂ ਆ ਵੀ ਆਪਾਂ ਜੋੜ ਤੋੜ ਨਾਲ ਕੰਮ ਚਲਾਓ, ਕਿਉਂਕਿ ਲੋਕ ਤਾਂ ਸਵਾਲ ਕਰਨਗੇ।
ਜੀ
ਇਹ ਕਹਿੰਦੇ ਨੇ ਲੋਕ ਗੂੰਗੇ ਬੋਲੇ ਹੋ ਜਾਣ, ਲੋਕ ਬੋਲਣ ਹੀ ਨਾ, ਅੱਖਾਂ ਮੀਚ ਲੈਣ, ਮਹਾਤਮਾ ਗਾਂਧੀ ਦੇ ਤਿੰਨ ਬਾਂਦਰ ਬਣ ਜਾਣ, ਨਾ ਬੋਲਣ ਨਾ ਸੁਣਨ ਨਾ ਦੇਖਣ। ਇਹ ਲੋਕਾਂ ਨੂੰ ਇਹ ਬਣਾਉਣਾ ਚਾਹੁੰਦੇ ਨੇ, ਗ੍ਰਾਮ ਸਭਾ ਨੂੰ ਜਗਾ ਦੇਗੀ, ਇਸ ਕਰਕੇ ਬਿਲਕੁਲ ਨਹੀਂ ਚਾਹੁੰਦੇ, ਪਹਿਲੀ ਗੱਲ।
ਜੀ
ਦੂਜਾ ਕੀ ਕਰਦੇ ਨੇ ਇਹਨਾਂ ਨੂੰ, ਦੂਜਾ ਭੁਲੇਖਾ ਹੈ। ਮੈਂ ਲੋਕਾਂ ਨੂੰ ਲੱਗਦਾ ਵੀ ਪੋਲੀਟੀਸ਼ੀਅਨ ਬਹੁਤ ਸਿਆਣੇ ਨੇ, ਲੋਕ ਜੇ ਪੋਲੀਟੀਸ਼ੀਅਨ ਪੋਲੀਟਿਕਸ 'ਚ ਵੀ ਇੰਨੇ ਸਿਆਣੇ ਹੁੰਦੇ ਤੇ ਅਕਾਲੀ ਦਲ ਐਦਾਂ ਬੁਰੀ ਹਾਲਤ ਨਾ ਹੁੰਦੀ।
ਜੀ।
ਕਿਉਂ ਇਹਨਾਂ ਨੂੰ ਭੁਲੇਖਾ ਰਹਿੰਦਾ ਵੀ ਆਹ ਬੰਦਾ, ਇਹਨੂੰ ਐਂ ਵੋਟਾਂ ਜੋੜ ਦਾਂਗੇ, ਇਹਨੂੰ ਐਂ ਜੁੜ ਜਾਣਗੀਆਂ, ਇਹਦੇ ਨਾਲ ਐਂ ਆ ਜਾਣਗੀਆਂ। ਇਹ ਜੋੜ ਤੋੜ ਇਦਾਂ ਦੇ ਕਰਦੇ ਨੇ, ਕਿਉਂਕਿ ਗਿੱਜੀ ਇਦਾਂ ਹੁੰਦੇ ਨੇ। ਐਮ ਐਲ ਏ ਦੀ ਇੰਨੀ ਤਾਕਤ ਹੁੰਦੀ ਹੈ, ਐਮ ਐਲ ਏ ਤਾਂ ਆਹ ਕਰ ਦੂਗਾ, ਮੈਂ ਤਾਂ ਹਰੇ ਪੈਨ ਨਾਲ ਸਾਈਨ ਕਰ ਦੂੰਗਾ।
ਬਿਲਕੁਲ
ਇਹਨਾਂ ਨੂੰ ਪਤਾ ਨਹੀਂ ਵੀ ਹਰੇ ਪੈਨ ਨਾਲ ਸਾਈਨ ਕੌਣ ਕਰਦਾ ਹੁੰਦਾ।
ਜੀ।
ਸੋ ਇਸ ਕਰਕੇ ਇਹ ਕੀ ਕਰਦੇ ਨੇ ਵੀ ਸਰਪੰਚਾਂ ਨੂੰ ਆਪਦੇ ਨਾਲ ਰਲਾ ਲਓ, ਇੰਨੀਆਂ ਪੰਚਾਇਤਾਂ ਸਾਡੀਆਂ। ਤੇ ਵੈਸੇ ਬਹੁਤੇ ਪਿੰਡਾਂ 'ਚ ਇਹੋ ਜਿਹੀਆਂ ਪੰਚਾਇਤਾਂ ਦੇ ਕਹੇ ਤੋਂ ਕੋਈ ਵੋਟ ਨਹੀਂ ਪਾਉਂਦਾ ਹੁੰਦਾ। ਇਹ ਇਹਨਾਂ ਨੂੰ ਬਹੁਤ ਭੁਲੇਖਾ ਹੈ।
ਬਿਲਕੁਲ ਜੀ।
ਸਰਪੰਚ ਵੀ ਪਿੰਡ 'ਚ ਬੜਾ ਆਈਸੋਲੇਟਡ ਹੁੰਦੇ ਨੇ, ਬਥੇਰੇ ਬਹੁਤੇ ਆਈਸੋਲੇਟਡ ਹੁੰਦੇ ਨੇ, ਬਲਕਿ ਉਹੀ ਪਾਪੂਲਰ ਹੁੰਦਾ ਜਿਹੜਾ ਲੋਕਾਂ ਦੇ ਮਸਲੇ ਹੱਲ ਕਰਦੇ।
ਜੀ।
ਜਿਵੇਂ ਤੁਸੀਂ ਕਿਹਾ ਵੀ ਥਾਣੇ ਨਹੀਂ ਜਾਣ ਦੇਣਾ, ਕਚਹਿਰੀ ਨਹੀਂ ਜਾਣ ਦੇਣ ਦੀ ਲੋੜ ਉੱਥੇ।
ਜੀ।
ਮੈਂ ਕਿਉਂ ਕਹਿਣਾ ਇਹ ਗੱਲ?
ਜੀ।
ਮੇਰੇ ਕੋਲ ਬੜੇ, ਕਿਉਂਕਿ ਆਮ ਘਰਾਂ 'ਚ ਲੜਾਈਆਂ ਹੁੰਦੀਆਂ ਹੀ ਨੇ, ਕਿੰਨੀ ਪਰਚੇ ਕਟਾਉਣਾ। ਕਿਤੇ ਮੀਆਂ ਬੀਵੀ ਦੀ ਲੜਾਈ ਹੋ ਗਈ, ਬੀਵੀ ਆ ਗਈ ਵੀ ਮੈਂ ਤਾਂ ਘਰ ਵਾਲੇ 'ਤੇ ਪਰਚਾ ਕਰਨਾ ਜੀ, ਉਹਨੇ ਮੈਨੂੰ ਕੁੱਟਿਆ।
ਜੀ।
ਕਿਤੇ ਦੋ ਭਰਾਵਾਂ ਦੀ ਲੜਾਈ ਹੋ ਗਈ, ਉਹਨੇ ਉਹਦੇ ਗੰਡਾਸਾ ਮਾਰਿਆ, ਉਹਨੇ ਉਹਦੇ ਮਾਰਿਆ, ਦੋਨੇ ਆ ਗਏ।
ਜੀ।
ਪਰਚੇ ਤਾਂ ਅਸੀਂ ਕਰਦੇ ਸੀ, ਰਾਜ ਤਾਂ ਕਰਨਾ ਹੀ ਹੈ। ਪਰ ਮੈਂ ਦੋਹਾਂ ਧਿਰਾਂ ਨੂੰ ਬੁਲਾ ਕੇ ਕਹਿੰਦਾ ਤੁਸੀਂ ਕੀ ਤੁਹਾਡਾ ਦਿਮਾਗ ਖਰਾਬ ਹੋਇਆ?
ਬਿਲਕੁਲ
ਉਰੇ ਆਓ, ਬੁਲਾਓ। ਹਾਂ, ਕੌਣ ਹੋ ਜੀ ਤੁਸੀਂ? ਅਸੀਂ ਪੰਚਾਇਤ ਹਾਂ ਜੀ। ਤੁਸੀਂ ਕਾਹਦੀ ਪੰਚਾਇਤ ਹੋ? ਡੱਡੂਆਂ ਦੀ ਪੰਸੇਰੀ। ਇਹ ਚਾਚੇ ਤਾਇਆਂ ਦੇ ਜਵਾਕ ਨੇ, ਰੋਜ਼ ਇਹਨਾਂ ਨੇ ਲੜਾਈ ਕਰਨੀ ਹੈ, ਹੈਂ, ਤੇ ਤੁਸੀਂ ਇਹਨਾਂ ਦੀ ਜ਼ਮੀਨ ਵਿਕਾਉਣੀ ਹੈ।
ਜੀ।
ਚਲ ਮੈਂ ਤਾਂ ਪੈਸੇ ਨਹੀਂ ਲੈਂਦਾ, ਥਾਣਾ ਤਾਂ ਪੈਸੇ ਲਊ, ਵਕੀਲ ਨੂੰ ਤਾਂ ਪੈਸੇ ਦਿਓਗੇ, ਜਾਓ। ਇੱਦਾਂ ਫਿਰ ਦੂਜੇ ਗਰੁੱਪ ਨੂੰ ਬੁਲਾਉਣਾ, ਹਾਂ ਤੁਸੀਂ ਕੌਣ ਹੋ ਬਈ? ਅਸੀਂ ਜੀ ਰਿਸ਼ਤੇਦਾਰ ਹਾਂ। ਤੁਸੀਂ ਕਾਹਦੇ ਰਿਸ਼ਤੇਦਾਰ ਹੋ?
ਜੀ।
ਤੁਹਾਡੀ ਤਾਂ ਜ਼ਮੀਨ 'ਤੇ ਅੱਖ ਰੱਖੀ ਹੋਣੀ ਹੈ ਵੀ ਇਹਦੀ ਜ਼ਮੀਨ ਸਾਨੂੰ ਆ ਜੂਗੀ ਜੀ, ਇੱਦਾਂ ਇਹ ਹੋ ਗਿਆ।
ਜੀ।
ਸੋ ਇਹ ਜਿਹੜਾ ਹੈਗਾ ਇਹ ਤਰੀਕਾ ਨਹੀਂ ਹੈ, ਤੁਸੀਂ ਇਹਨਾਂ ਨੂੰ ਲੜਨ ਦਿਓ। ਤੁਸੀਂ ਮੰਨੋਗੇ ਬਹੁਤੇ ਜਾ ਕੇ ਆਪੇ ਉਹ ਮੁੱਕਰ ਜਾਂਦੇ, ਗਵਾਹੀਆਂ ਹੀ ਮੁੱਕਰ ਜਾਂਦੇ, ਉੱਥੇ ਸਮਝੌਤਾ ਕਰ ਲੈਂਦੇ ਸੀ ਪਿੰਡ 'ਚ ਹੀ।
ਜੀ।
ਸੋ ਜੇ ਤੁਸੀਂ ਲੋਕਾਂ ਦੀਆਂ ਲੜਾਈਆਂ ਰੋਜ਼ ਹੋਣੀਆਂ ਨਿੱਕੀ ਨਿੱਕੀ ਗੱਲ 'ਤੇ, ਕਿਤੇ ਵੱਟ ਵੱਢ ਲਈ, ਕਿਤੇ ਪਾਣੀ ਛੱਡਤਾ, ਕਿਤੇ ਜਵਾਕ ਨੇ ਪਾਣੀ ਡੋਲਤਾ, ਕਿਤੇ ਕੂੜਾ ਗਲੀ 'ਚ ਕਿਸੇ ਦੇ ਘਰ ਅੱਗੇ ਸੁੱਟਿਆ ਗਿਆ, ਤੇ ਇਹੋ ਜਿਹੀਆਂ ਗੱਲਾਂ ਆਮ ਹੀ ਹੁੰਦੀਆਂ ਨੇ।
ਜੀ। ਜੀ।
ਤੇ ਇਹਨਾਂ ਗੱਲਾਂ ਨੂੰ ਨਿਪਟਾਉਣ ਦਾ ਤਰੀਕਾ ਹੁੰਦਾ ਬੈਠ ਕੇ ਵੀ ਚੱਲ ਕੋਈ ਨਾ ਭਾਈ ਹੋ ਗਿਆ। ਕਦੇ ਗੱਲ ਦੁੱਪੜ ਹੋ ਜਾਂਦੀ ਹੈ, ਕੋਈ ਕਿਸੇ ਵਿੱਚ ਲੱਗਦਾ, ਕੋਈ ਕਿਸੇ ਨੂੰ ਨਜਾਇਜ਼ ਵੀ ਕਹਿ ਦਿੰਦਾ। ਇਹ ਇਹ ਜੀਵਨ ਹੈ।
ਜੀ।
ਜੀਵਨ 'ਚ ਜਿੱਥੇ ਦੋ ਭਾਂਡੇ ਹੋਣਗੇ ਉਹ ਖੜਕਦੇ ਹੀ ਰਹਿੰਦੇ ਨੇ।
ਜੀ, ਬਿਲਕੁਲ।
ਸਵਾਲ ਹੈ ਵੀ ਉਹਨਾਂ ਨੂੰ ਟੁੱਟਣੋਂ ਬਚਾਉਣਾ ਹੁੰਦਾ।
ਜੀ।
ਖੜਕ ਤਾਂ ਖੜਕੇ ਤੋਂ ਬਗੈਰ ਤਾਂ ਜੀਵਨ ਰਹਿ ਹੀ ਨਹੀਂ ਸਕਦਾ। ਛੋਟੀ ਜਿਹੀ ਉਦਾਹਰਨ ਨਾ ਹਾਸੇ ਦੀ ਹੈ। ਮੈਂ ਨਾ ਪਰਸੋਂ ਜਾਣਾ ਸੀ ਤੇ ਮੇਰੀ ਬੀਵੀ ਨੂੰ ਆਖਿਆ ਮੈਨੂੰ ਇੰਨੇ ਪੈਸੇ ਦੇ ਦੇ। ਮੈਨੂੰ ਕਹਿੰਦਾ ਤੁਹਾਡੇ ਕੋਲ ਇੰਨੇ ਹੈਗੇ ਸੀ। ਮੈਂ ਚੰਗਾ ਮੈਂ ਨਹੀਂ ਲੈਂਦਾ ਹੁਣ। ਮੈਂ ਗੁੱਸੇ ਹੋ ਗਿਆ।
ਜੀ। ਜੀ।
ਤੇ ਸ਼ਾਮ ਨੂੰ ਉਹਨੇ ਪੈਸੇ ਕਹਿੰਦੇ ਦੇਖੋ ਮੈਂ ਤਾਂ ਉਹਨੇ ਮੈਸੇਜ ਵੀ ਕਰਿਆ। ਸ਼ਾਮ ਨੂੰ ਜਦ ਮੈਂ ਆਖਿਆ, ਮੈਂ ਤੂੰ ਮੈਨੂੰ ਕਹਿਣ ਲੱਗੀ ਕਦੇ ਕਦੇ ਨਾਰਾਜ਼ ਵੀ ਹੋਣਾ ਚਾਹੀਦਾ ਆਪਸ ਵਿੱਚ, ਜੇ ਲੜਾਈ ਨਾ ਹੋਵੇ ਜੀਵਨ ਦਾ ਸਪਾਈਸ ਨਹੀਂ ਰਹਿੰਦਾ।
ਜੀ।
ਸੋ ਜੀਵਨ ਦੇ ਵਿੱਚ ਲੜਨਾ, ਹੱਸਣਾ ਖੇਡਣਾ, ਹੱਸਣਾ ਖੇਡਣਾ ਮਨ ਕਾ ਚਾਓ।
ਹੂੰ।
ਸੋ ਇਹ ਹਮੇਸ਼ਾ ਹੀ ਚੱਲਦਾ ਰਹਿੰਦਾ, ਪਰ ਹੱਸਦਿਆਂ ਖੇਡਦਿਆਂ ਹੀ ਅਸੀਂ ਵਿੱਚੇ ਮੁਕਤੀ ਪਾਉਣੀ ਹੈ, ਬਾਬੇ ਨੇ ਕਿਹਾ।
ਜੀ। ਜੀ, ਬਿਲਕੁਲ।
ਸੋ ਇਹ ਇਹਨਾਂ ਨੂੰ ਪੰਚਾਇਤਾਂ ਬਾਰੇ ਭੁਲੇਖਾ ਹੈ।
ਜੀ।
ਅੱਜ ਇਹ ਪਹਿਲਾਂ ਇਹਨਾਂ ਨੇ ਤੋੜੀਆਂ ਕਿਉਂ ਤੋੜੀਆਂ?
ਜੀ।
ਇਹ ਕਿ ਇਹਨਾਂ ਕੋਲ ਤਾਂ ਹਜ਼ਾਰ ਕਰੋੜ ਰੁਪਈਆ ਪਿਆ। ਵੀ ਜੇ ਤੇਰਾਂ ਹਜ਼ਾਰ ਪੰਚਾਇਤਾਂ ਕੋਲ ਹਜ਼ਾਰ ਕਰੋੜ ਰੁਪਈਆ ਮੰਨ ਲਓ ਹੈਗਾ ਵੀ ਹੈ, ਤੁਹਾਡੀ ਗੱਲ ਮੰਨ ਲੈਂਦੇ ਆ, ਤੇ ਕਿੰਨਾ ਕੁ ਉਹ ਉਹਦਾ ਦਸ ਲੱਖ ਵੀ ਨਹੀਂ ਬਣਦਾ ਇੱਕ ਕੋਲੇ।
ਜੀ। ਬਣਦਾ, ਬਿਲਕੁਲ।
ਔਰ ਦਸ ਲੱਖ ਨਾਲ ਤਾਂ ਅੱਜ ਕੱਲ੍ਹ ਇੱਕ ਗਲੀ ਨਹੀਂ ਪੱਕੀ ਹੁੰਦੀ।
ਜੀ।
ਤੁਸੀਂ ਕੀ ਗੱਲਾਂ ਕਰਦੇ ਹੋ, ਕੀ ਖਾ ਜਾਣਗੇ ਉਹ?
ਮੈਂ ਪੰਜਾਬੀ ਦਾ ਅਖਾਣ ਉਰੇ ਬੋਲਣਾ ਨਹੀਂ ਚਾਹੁੰਦਾ, ਥੋੜ੍ਹਾ ਅਸ਼ਲੀਲ ਲੱਗਦਾ ਹੈ।
ਜੀ
ਤੇ ਉਹ ਕੀ ਉਹ ਉਹ ਕਹਿੰਦੇ ਘਰੇ ਖਾਣ ਨੂੰ ਦਾਣੇ ਨਹੀਂ, ਮਾਂ ਘਰਾਟੀ ਲੜਦੀ ਆ, ਚੱਲ ਦੂਜਾ ਕਹਿ ਦਿੰਦਾ। ਉਹਨਾਂ ਕੋਲ ਸਰਪੰਚਾਂ ਕੋਲ ਤਾਂ ਆਪਦੇ ਕੋਲ ਪੈਸੇ ਨਹੀਂ, ਇਹ ਇਹ ਜਾ ਕੇ ਉਹ ਕਰਦੀ ਆ।
ਜੀ
ਇਸ ਕਰਕੇ ਇਹਨਾਂ ਨੂੰ ਇਹਦਾ ਮਤਲਬ ਸਮਝ ਹੀ ਨਹੀਂ ਹੈ ਵੀ ਪੰਚਾਇਤਾਂ, ਨਾ ਇਹਨਾਂ ਨੂੰ ਕਾਨੂੰਨ ਦੀ ਸਮਝ ਹੈ।
ਜੀ।
ਤੜਵਾ ਕੇ ਵਾਪਸ ਕਰਾਉਣੀਆਂ ਪਈਆਂ, ਇੰਨਾ ਪੈਸਾ ਲਾਇਆ ਉਹਦੇ ਉੱਤੇ, ਜਿੰਨਾ ਕੁ ਪੈਸਾ ਬਚਾਉਣ ਦੀ ਗੱਲ ਦੀ ਉਦੋਂ ਤਾਂ ਕਈ ਗੁਣਾ ਪੈਸਾ ਲੱਗ ਗਿਆ।
ਪ੍ਰਾਈਵੇਟ ਵਕੀਲ ਖੜੇ ਕੀਤੇ ਗਏ
ਹਾਂ, ਵੱਡਾ ਵਕੀਲ ਹੈ ਉਹ, ਵਕੀਲ ਦੀ ਫੀਸ ਬਹੁਤ ਜ਼ਿਆਦਾ ਹੈ ਉਹ, ਕਿਉਂਕਿ ਬਹੁਤ ਹੀ ਤਿੱਖਾ ਹੈ।
ਜੀ। ਹਾਂ, ਜਦੋਂ ਪਤਾ ਸੀ ਫੈਸਲਾ ਵਾਪਸ ਲੈਣਾ ਪਊਗਾ, ਹਾਂ ਬਿਲਕੁਲ, ਫਿਰ ਕਿਉਂ ਕਰਿਆ?
ਜਦ ਪਤਾ ਵਾਪਸ ਲੈਣਾ ਹੈ ਫਿਰ ਕਿਉਂ ਕਰਿਆ? ਇਸ ਕਰਕੇ ਮੇਰੀ ਫਿਰ ਵੀ ਇੱਕ ਬੇਨਤੀ ਹੈ
ਜੀ ਜੀ
ਕਿ ਪੰਚਾਇਤਾਂ ਨੂੰ ਪੰਚਾਇਤਾਂ ਰਹਿਣ ਦਿਓ, ਬਾਕੀ ਤਾਂ ਤੁਸੀਂ ਸਾਰਾ ਕੁਝ ਉਜਾੜਤਾ, ਹੁਣ ਆਹ ਨਾ ਉਜਾੜੋ ਆਖਰੀ ਨਿਸ਼ਾਨੀ, ਇਹਨੂੰ ਪੰਚਾਇਤ ਰਹਿਣ ਦਿਓ।
ਜੀ
ਲੋਕਾਂ ਨੂੰ ਕਹੋ ਵੀ ਭਾਈ ਆਪਦੇ ਭਾਈਚਾਰੇ 'ਚ ਜਿੰਨੇ ਫੈਸਲੇ ਤੁਸੀਂ ਵਧੀਆ ਕਰ ਸਕਦੇ ਹੋ, ਥਾਣੇ 'ਚ ਜਾ ਕੇ ਉਨੇ ਨਹੀਂ ਹੋਣੇ।
ਜੀ
ਜੇ ਥਾਣੇ 'ਚ ਹੋ ਜਾਣ ਫੈਸਲੇ, ਉਦੋਂ ਅੱਗੇ ਕਚਹਿਰੀ ਜਾ ਕੇ ਉਨੇ ਨਹੀਂ ਹੋਣੇ, ਕਿਉਂਕਿ ਕਚਹਿਰੀ 'ਚ ਹੋਰ ਨੰਬਰ ਪੈਂਦਾ ਹੈ, ਥਾਣੇ ਵਾਲੇ ਫਿਰ ਵੀ ਮਾੜਾ ਮੋਟਾ ਦਬਕਾ ਦੁਬਕਾ ਮਾਰ ਕੇ ਪੈਸੇ ਪੂਸੇ ਲੈ ਕੇ ਕਰਾ ਦਿੰਦੇ ਨੇ।
ਬਿਲਕੁਲ ਜੀ
ਸੋ ਜਿੰਨਾ ਫੈਸਲਾ ਨੇੜੇ ਹੋ ਜਾਊਗਾ, ਮੈਂ ਸਰਜਰੀ 'ਚ ਮਰੀਜ਼ਾਂ ਨੂੰ ਕਹਿਣਾ ਹੁੰਦਾ ਵੀ ਜਿਹੜੀ ਸਰਜਰੀ ਤੁਹਾਡੇ ਘਰ ਦੇ ਨੇੜੇ ਹੁੰਦੀ ਹੈ ਨਾ, ਉਹ ਮੁੱਲ ਦੀ ਵੀ ਸਸਤੀ ਪਊ ਤੁਹਾਨੂੰ।
ਜੀ ਜੀ ਹੂੰ ਬਿਲਕੁਲ,
ਤੁਸੀਂ ਛੋਟੇ ਜਿਹੇ ਹਰਨੀਆਂ ਦੇ ਆਪਰੇਸ਼ਨ ਵਾਸਤੇ ਜੇ ਪੀਜੀਆਈ ਆ ਗਏ, ਤੁਹਾਡਾ ਖਰਚਾ ਜ਼ਿਆਦਾ ਹੋਊ ਉਦੋਂ, ਕਿਉਂ ਗੇੜੇ ਲਾਈ ਜਾਓਗੇ ਉੱਥੇ, ਕਿਸੇ ਨੇ ਸੁਣਨਾ ਤਾਂ ਹੈ ਨਹੀਂ।
ਜ਼ਿਆਦਾ ਹੋ, ਬਿਲਕੁਲ
ਸੋ ਇਸ ਕਰਕੇ ਮੇਰੀ ਬੇਨਤੀ ਸਿਰਫ ਇੰਨੀ ਹੈ ਵੀ ਪੰਚਾਇਤਾਂ ਨੂੰ ਪੰਚਾਇਤਾਂ ਰਹਿਣ ਦਿਓ, ਗ੍ਰਾਮ ਸਭਾਵਾਂ ਕਰਾਵੋ, ਉਹਦੇ 'ਚ ਮਨਰੇਗਾ, ਉਹਦੇ 'ਚ ਪਿੰਡਾਂ ਦੇ ਟੋਭੇ, ਉਹਦੇ 'ਚ ਪਿੰਡਾਂ ਦੀਆਂ ਗਲੀਆਂ ਨਾਲੀਆਂ, ਉਹਦੇ 'ਚ ਪਿੰਡਾਂ ਦੇ ਸਕੂਲਾਂ ਦੀਆਂ ਚਾਰ ਦੀਵਾਰੀਆਂ, ਉੱਥੇ ਮਿਡ ਡੇ ਦੁਪਹਿਰ ਦਾ ਭੋਜਨ, ਆਂਗਣਵਾੜੀ ਦੇ 'ਚ ਉਹ, ਅਤੇ ਉਹਦੇ 'ਚ ਸਿਲਾਈ ਸੈਂਟਰ, ਉਹਦੇ ਵਿੱਚ ਦਰਖਤ ਲਗਾਉਣੇ, ਉਹਦੇ ਵਿੱਚ ਪੰਚਾਇਤ ਦੀ ਆਮਦਨ ਵਧਾਉਣੀ, ਉੱਥੇ ਲੋਕਾਂ ਨੂੰ ਕੰਮ ਦੇਣਾ, ਇਹ ਬਹੁਤ ਸਾਰੇ ਕੰਮ ਹੋ ਜਾਣਗੇ।
ਬਿਲਕੁਲ ਜੀ ਜੀ ਜੀ
ਉਹਦੇ ਨਾਲ ਪਿੰਡਾਂ ਦਾ ਕਾਇਆ ਕਲਪ ਹੋ ਜਾਊਗਾ।
ਜੀ
ਜਿਹੜੇ ਕਿਸਾਨ ਸੁਸਾਈਡ ਕਰ ਰਹੇ ਨੇ ਉਹਦੇ ਉੱਤੇ ਵੀ ਕੰਟਰੋਲ ਪੈ ਜਾਏਗਾ ਇਹਦੇ ਨਾਲ, ਜਿਹੜੇ ਪਰਾਲੀ ਸਾੜਦੇ ਨੇ ਉਹ 'ਤੇ ਵੀ ਕੰਟਰੋਲ ਪੈ ਜਾਏਗਾ, ਔਰ ਜਿਹੜੇ ਨਸ਼ੇ ਕਰਦੇ ਨੇ ਨੌਜਵਾਨ ਉਹ 'ਤੇ ਵੀ ਕੰਟਰੋਲ ਪੈ ਜਾਏਗਾ।
ਹੂੰ ਬਿਲਕੁਲ ਜੀ, ਸੁਧਾਰ ਦੀ ਸ਼ੁਰੂਆਤ ਹੋ ਜਾਊਗੀ।
ਸੁਧਾਰ ਦੀ ਸ਼ੁਰੂਆਤ ਹੋਏਗੀ ਜੇ ਪੰਚਾਇਤਾਂ ਨੂੰ ਇਹ ਪੰਚਾਇਤਾਂ ਰਹਿਣ ਦੇਣ, ਕੋਈ ਪੈਸਾ ਨਹੀਂ ਲੱਗਦਾ
ਡਾਕਟਰ ਸਾਹਿਬ, ਇੱਕ ਗੱਲ ਇਹ ਹੈ ਕਿ ਜੀ ਤੀਹ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਕੈਪਟਨ ਸਾਹਿਬ ਦੀ ਅਧੀਨਗੀ 'ਚ ਇਲੈਕਸ਼ਨ ਹੋਈ ਸੀ ਪਿਛਲੀ, ਤੇ ਮੇਰੇ ਖਿਆਲ ਤੋਂ ਗਿਆਰਾਂ ਜਨਵਰੀ ਚੌਵੀ ਦੇ ਵਿੱਚ ਪਹਿਲੀ ਮੀਟਿੰਗ ਹੋਈ ਸੀ, ਤੇ ਹੁਣ ਗਿਆਰਾਂ ਜਨਵਰੀ ਤੋਂ ਬਾਅਦ ਪੰਚਾਇਤਾਂ ਸਿਸਟਮ ਖਤਮ ਹੋ ਜਾਊਗਾ, ਪੰਜ ਸਾਲ ਦੀ ਜੇ ਟਰਮ ਹੈ।
ਜੀ। ਹਾਂ ਹਾਂ,
ਕੀ ਇੱਦਾਂ ਹੋ ਸਕਦਾ ਪੰਜ ਸਾਲ ਦੀ ਟਰਮ ਖਤਮ ਹੋ ਜੇ ਤੇ ਜਿਹੜੀ ਪੰਚਾਇਤੀ ਇਲੈਕਸ਼ਨ ਹੈ ਉਹ ਲੋਕ ਸਭਾ ਤੋਂ ਬਾਅਦ ਕਰਵਾਵੇ ਪੰਜਾਬ ਸਰਕਾਰ?
ਇਹ ਕਰ ਸਕਦੇ ਹਾਂ। ਸੰਵਿਧਾਨ 'ਚ ਇਹ ਪ੍ਰੋਵੀਜ਼ਨ ਹੈਗੀ ਹੈ ਵੀ ਜੇ ਪੰਚਾਇਤ ਦੀ ਪੰਚਾਇਤ ਦੀ ਟਰਮ ਤਾਂ ਆਪ ਹੀ ਖਤਮ ਹੋ ਜਾਂਦੀ ਹੈ, ਇਹ ਵਧਾ ਸਕਦੀ ਨਹੀਂ, ਉਹ ਤਾਂ ਸੰਵਿਧਾਨ 'ਚ ਲਿਖਿਆ।
ਜੀ, ਪੰਜ ਸਾਲ ਬਾਅਦ ਜੀ, ਨਾ ਘਟਾ ਸਕਦੇ ਨਾ ਵਧਾ ਸਕਦੇ।
ਕਿਉਂਕਿ ਹਾਂ, ਨਾ ਇਹ ਕਾਨੂੰਨ ਦੇ ਨਾਲ ਕਰ ਸਕਦੇ ਹਾਂ, ਕਿਉਂਕਿ ਕਾਨੂੰਨ ਫਿਰ ਸੰਵਿਧਾਨ ਦੇ ਉਲਟ ਹੋ ਗਿਆ।
ਜੀ
ਸੋ ਜੋ ਸੰਵਿਧਾਨ 'ਚ ਕਰਿਆ ਹੋਇਆ ਉਹ ਤਾਂ ਇਹ ਕਰ ਨਹੀਂ ਸਕਦੇ। ਸੰਵਿਧਾਨ 'ਚ ਪੰਜ ਸਾਲ ਪੂਰੇ, ਉਹ ਤਾਂ ਆਪ ਹੀ ਖਤਮ ਹੋ ਜੂਗੀ।
ਜੀ
ਪਰ ਇਹਨਾਂ ਕੋਲ ਇਹ ਅਧਿਕਾਰ ਹੈਗਾ ਵੀ ਜੇ ਕੋਈ ਐਸੀ ਐਮਰਜੈਂਸੀ ਹੋ ਜੇ, ਚੋਣ ਛੇ ਮਹੀਨੇ ਟਾਲ ਦੇਣ।
ਜੀ ਜੀ
ਇਹ ਕਹਿਣਗੇ ਜੀ ਲੋਕ ਸਭਾ ਦੀਆਂ ਚੋਣਾਂ ਨੇ, ਉਹਦੇ 'ਚ ਅਸੀਂ ਸਾਰੇ ਬਿਜ਼ੀ ਹੋਵਾਂਗੇ ਅਤੇ ਵੋਟਰ ਸੁਧਾਈ ਤਾਂ ਦੋਨੇ ਪਾਸੇ ਹੋਣੀ ਹੈ, ਨਾਲੇ ਉਹਦੀ ਵੋਟਰ ਸੁਧਾਈ ਹੋਈ ਹੋਈ ਜ਼ਿਆਦਾ ਠੀਕ ਰਹੂਗੀ, ਅਤੇ ਇਸ ਕਰਕੇ ਅਸੀਂ ਚੋਣਾਂ ਹੁਣ ਬਾਅਦ 'ਚ ਕਰ ਲਾਂਗੇ।
ਜੀ,
ਇਹ ਕਹਿ ਸਕਦੇ ਹੋ ਸਕਦਾ।
ਇੱਦਾਂ ਹੋ ਸਕਦਾ ਤੇ ਵੈਸੇ ਹੋਊਗਾ ਨਹੀਂ, ਕਿਉਂਕਿ ਗੱਲ ਉੱਥੇ ਆ ਜਿਵੇਂ ਸ਼ੁਰੂਆਤ ਜ਼ਿਕਰ ਕੀਤਾ ਸੀ ਕਿ ਲੋਕ ਸਭਾ ਦੀ ਇਲੈਕਸ਼ਨ ਲੜਨੀ ਹੈ, ਸੰਗਠਨ ਤਿਆਰ ਕਰਨਾ।
ਹਾਂ,
ਤੇ ਡਾਕਟਰ ਸਾਹਿਬ, ਕੀ ਜਿਵੇਂ ਮਾਨ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਚਾਲੀ ਲੱਖ ਲਾ ਕੇ ਸਰਪੰਚ ਬਣੂਗਾ ਨਾ ਉਹ ਸਾਡੇ ਕੋਲ ਨਾ ਆਇਓ, ਸਾਡੇ ਕੋਲ ਚਾਲੀ ਦਾ ਅੱਸੀ ਨਹੀਂ ਹੁੰਦਾ ਹੈ, ਕੀ ਉਹ ਸੱਚਮੁੱਚ ਫਰਕ ਪੈ ਸਕਦਾ, ਇੱਦਾਂ ਦਾ ਕੁਝ ਹੋ ਸਕਦਾ?
ਨਹੀਂ ਨਹੀਂ, ਕੋਈ ਨਹੀਂ ਫਰਕ ਪਏਗਾ। ਜਿਨ੍ਹਾਂ ਦੇ ਜਿਹੜੇ ਇਹਨਾਂ ਦੇ ਡੇਢ ਸਾਲ ਚ ਲੱਛਣ ਨੇ, ਕਹਿੰਦੇ ਪਿੰਡ ਤਾਂ ਗੁਹਾਰਿਆਂ ਚੋਂ ਹੀ ਦਿਖ ਜਾਂਦਾ।
ਜੀ।
ਜੋ ਕੁਛ ਇਹਨਾਂ ਨੇ ਪਹਿਲਾਂ ਹੀ ਕਰਿਆ, ਉਸੇ 'ਚ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਕੀ ਕੁਛ ਕਰਿਆ ਸਾਰੀਆਂ ਸੰਸਥਾਵਾਂ 'ਚ। ਸੋ ਮੈਨੂੰ ਨਹੀਂ ਲੱਗਦਾ ਵੀ ਇਹ ਚਾਲੀ ਲੱਖ ਵਾਲੀ ਗੱਲ ਤੇ ਆਪਦੀ ਤੇ ਖੜਨਗੇ।
ਜੀ
ਜੇ ਭਗਵੰਤ ਮਾਨ ਇਸ ਗੱਲ ਦੇ ਉੱਤੇ ਖੜ ਜਾਣ ਕਿ ਵੀ ਮੈਂ ਤਾਂ ਪਤਾ ਨਹੀਂ ਮੁੜ ਕੇ ਮੁੱਖ ਮੰਤਰੀ ਬਣਨਾ ਨਹੀਂ ਬਣਨਾ, ਇੱਕ ਵਾਰੀ ਜਿਹੜਾ ਮੈਨੂੰ ਮੌਕਾ ਮਿਲਿਆ ਮੈਂ ਇੱਥੇ ਵਧੀਆ ਕੰਮ ਕਰਕੇ ਜਾਣਾ ਹੈ ਤੇ ਲੋਕ ਯਾਦ ਰੱਖਣ ਵੀ ਇਹ ਵੀ ਕੋਈ ਮੁੱਖ ਮੰਤਰੀ ਆਇਆ ਸੀਗਾ।
ਜੀ ਜੀ ਜੀ
ਇਹੀ ਜਿਹੀ ਤਾਂ ਉਹਦੀ ਚਾਹਨਾ ਹੈ ਨਹੀਂ ਮੈਨੂੰ ਲੱਗਦਾ।
ਜੀ।
ਜੇ ਇਹੀ ਜਿਹੀ ਚਾਹਨਾ ਹੁੰਦੀ ਤਾਂ ਬਹੁਤ ਕੁਝ ਹੋਰ ਕਰ ਸਕਦੇ ਸੀ।
ਡਾਕਟਰ ਸਾਹਿਬ, ਪੋਲੀਟੀਸ਼ੀਅਨਾਂ ਵੱਲੋਂ ਗ੍ਰਾਮ ਸਭਾ ਦੀ ਤਾਕਤ ਦੇ ਉੱਪਰ ਪਰਦਾ ਪਾਇਆ ਗਿਆ ਕਿ ਉਹ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਦੇ ਸੀ ਕਿ ਲੋਕ ਅਵੇਅਰ ਹੋ ਜਾਣਗੇ, ਸਾਨੂੰ ਕਿਸੇ ਨੇ ਪੁੱਛਣਾ ਨਹੀਂ ਹੈ, ਇਸ ਕਰਕੇ ਜਿਹੜਾ ਗ੍ਰਾਮ ਸਭਾ ਵਾਲਾ ਸਿਸਟਮ ਹੈਗਾ ਇਹਨੂੰ ਪਰਦੇ 'ਚ ਰੱਖੋ, ਗ੍ਰਾਮ ਸਭਾ ਮਾ ਪੰਚਾਇਤ ਵੋਟਰ ਨੂੰ ਇਹ ਗੱਲ ਪਤਾ ਨਾ ਲੱਗ ਜੇ ਕਿ ਤੁਹਾਡੇ ਕੋਲ ਐਡੇ ਵੱਡੇ ਅਧਿਕਾਰ ਨੇ।
ਨਹੀਂ, ਪੋਲੀਟੀਸ਼ਨ ਤਾਂ ਖੁਦ ਨਹੀਂ ਪਤਾ। ਤੁਸੀਂ ਐਂ ਕਰੋ, ਹੁਣ ਤਾਂ ਇੰਨਾ ਚਿਰ ਹੋ ਗਿਆ ਰੌਲਾ ਪੈਂਦੇ ਨੂੰ, ਉੱਨੀ ਸੌ ਚੁਰਾਨਵੇਂ ਦਾ ਕਾਨੂੰਨ ਬਣਿਆ ਹੋਇਆ, ਉੱਨੀ ਸੌ ਤਰਾਨਵੇਂ 'ਚ ਅਮੈਂਡਮੈਂਟ ਹੋ ਗਈ ਸੀ।
ਜੀ ਜੀ ਜੀ
ਤੁਸੀਂ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਐਮ ਐਲ ਏ ਨੂੰ ਪੁੱਛ ਲਓ ਵੀ ਗ੍ਰਾਮ ਸਭਾ ਹੁੰਦੀ ਕੀ ਹੈ।
ਜੀ
ਜੇ ਉਹਨਾਂ ਚੋਂ ਅੱਧਿਆਂ ਤੋਂ ਵੱਧ ਅੱਧੇ ਵੀ ਦੱਸ ਗਏ ਵੀ ਗ੍ਰਾਮ ਸਭਾ ਕੀ ਹੁੰਦੀ ਹੈ, ਸਿਰਫ ਇਹੀ ਪੁੱਛ ਲਓ ਹੁੰਦੀ ਕੀ ਹੈ।
ਜੀ
ਇਹਨਾਂ ਨੂੰ ਨਹੀਂ ਪਤਾ ਪਤਾ ਇਹ ਤਾਂ ਜਿਹੜੇ ਬੀ ਡੀ ਓ ਹੈ, ਡੀ ਡੀ ਪੀ ਓ ਹੈ, ਪੰਚਾਇਤ ਸੈਕਟਰੀ ਹੈ, ਉਹ ਨਹੀਂ ਦੱਸਣਾ ਚਾਹੁੰਦੇ।
ਜੀ
ਆਹ ਜਿਹੜੀ ਇਹਨਾਂ ਦੀ State Institute of Panchayat Raj training ਹੈ, ਇੱਥੇ ਹੁਣ ਮੋਹਾਲੀ ਆ ਗਈ, ਪਹਿਲਾਂ ਨਾਭੇ ਸੀ, ਇਹ ਨਹੀਂ ਦੱਸਣਾ ਚਾਹੁੰਦੇ ਵੀ ਇਹ ਸਾਰਾ ਕੁਝ ਸਾਡੇ ਹੱਥ 'ਚ ਰਹੇ ਅਧਿਕਾਰੀਆਂ ਦੇ।
ਜੀ ਜੀ
ਹੁਣ ਤਾਂ ਸਰਪੰਚ ਜਿਹੜੇ ਨੇ ਸੈਕਟਰੀਆਂ ਦੇ ਗੁਲਾਮ ਬਣੇ ਪਏ ਨੇ, ਸੈਕਟਰੀ ਜੋ ਚਾਹੁੰਦਾ ਉਹ ਲਿਖਦਾ।
ਜੀ ਹੂੰ
ਅੱਛਾ, ਕਾਨੂੰਨ 'ਚ ਵੀ ਲਿਖਤਾ ਵੀ ਸੈਕਟਰੀ ਨਾਲ ਸਾਈਨ ਕਰੂਗਾ।
ਜੀ।
ਸੋ ਇਸ ਕਰਕੇ ਆਪਾਂ ਇਹ ਭੁਲੇਖਾ ਛੱਡ ਦਈਏ ਬਈ।
ਡਾਕਟਰ ਸਾਹਿਬ, ਜਿਹੜੇ ਨਾਲ ਦੇ ਬੰਦੇ ਹੁੰਦੇ ਨੇ ਐਮ ਐਲ ਏ ਦੇ, ਉਹ ਐਂ ਤਾਂ ਦੱਸ ਦਿੰਦੇ ਨੇ ਕਿ ਪੈਸਾ ਕਿਵੇਂ ਇਕੱਠਾ ਕਰਨਾ, ਫਿਰ ਚੰਗੀਆਂ ਗੱਲਾਂ ਦੱਸਦੇ।
ਹਾਂ ਹਾਂ, ਨਹੀਂ ਨਹੀਂ, ਉਹ ਚੰਗੀ ਗੱਲ ਉਹਨਾਂ ਨੂੰ ਖੁਦ ਨਹੀਂ ਪਤਾ। ਗੱਲ ਸਮਝੋ, ਜਿੰਨਾ ਚਿਰ ਜਿਹੜੀ ਗੱਲ ਆਪ ਨੂੰ ਕਹਿੰਦੇ ਅੰਧਾ ਆਗੂ, ਗੁਰੂ ਸਾਹਿਬ ਨੇ ਕਿਹਾ ਅੰਧਾ ਆਗੂ ਜੇ ਥੀਐ ਕਿਉ ਪਾਦਰ ਜਾਣ।
ਜੀ
ਉਹ ਜਿਹੜੇ ਨਾਲ ਚੰਦ ਉਹ ਚੌਕੜੀ ਫਿਰਦੀ ਹੁੰਦੀ ਹੈ, ਉਹਨੂੰ ਖੁਦ ਨਹੀਂ ਪਤਾ।
ਜੀ
ਮੈਂ ਕਿੰਨੇ ਬੰਦਿਆਂ ਨੂੰ, ਜਿਹੜੇ ਬੰਦੇ ਸੱਚੀ ਮੁੱਚੀ ਸੁਹਿਰਦ ਨੇ, ਉਹ ਮੈਨੂੰ ਕਈ ਵਾਰ ਫੋਨ ਕਰਕੇ ਪੁੱਛਦੇ ਨੇ ਜੀ ਇਹ ਗ੍ਰਾਮ ਸਭਾ ਕਿਵੇਂ ਬਣਾਈ ਦੀ ਹੈ, ਬੁਲਾਉਣ ਦਾ ਗੱਲ ਨਹੀਂ, ਬਣਾਈ ਦੀ ਕਿਵੇਂ ਹੈ, ਇਹ ਰਜਿਸਟਰ ਕਿੱਥੇ ਕਰਨੀ ਹੈ, ਇਹਦੇ ਮੈਂਬਰ ਕੌਣ ਬਣ ਸਕਦੇ ਨੇ।
ਜੀ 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 ਜੀ
ਜੇ ਉਹਨਾਂ ਨੂੰ ਵਿਚਾਰਿਆਂ ਨੂੰ ਉਹ ਸੱਚੀ ਮੁੱਚੀ ਕਰਨਾ ਚਾਹੁੰਦੇ ਨੇ ਜਿਹੜੇ, ਜੇ ਉਹਨਾਂ ਦਾ ਇਹ ਹਾਲ ਹੈ ਤੇ ਜਿਹੜੇ ਕਰਨਾ ਹੀ ਨਹੀਂ ਚਾਹੁੰਦੇ ਉਹਨਾਂ ਦਾ ਹਾਲ ਕਿੱਥੋਂ ਹੋਣਾ।
ਜੀ
ਇਹ ਆਪਾਂ ਭੁਲੇਖਾ ਛੱਡ ਦਈਏ, ਇਹਨਾਂ ਨੂੰ ਨਹੀਂ ਪਤਾ, ਇਹ ਸੱਚ ਹੈ।
ਜੀ ਜੀ ਜੀ
ਪਰ ਇਹ ਕੰਮ ਬੜਾ ਸੌਖਾ ਸੀ। ਜਿੱਦੇ ਇਹਨਾਂ ਨੇ ਅਸੈਂਬਲੀ 'ਚ ਬਾਨਵੇਂ ਚੁਣੇ ਗਏ ਸੀ, ਉਦੋਂ ਇੱਕ ਸੌ ਸਤਾਰਾਂ ਨੂੰ ਬੁਲਾਉਂਦੇ ਤੇ ਇਹ ਕਹਿ ਦਿੰਦੇ ਵੀ ਦੇਖੋ ਜੀ ਅਸੀਂ ਤਾਂ ਹੁਣ ਅਸੀਂ ਆਹ ਕਰ ਰਹੇ ਹਾਂਗੇ ਵੀ ਪੰਚਾਇਤ ਰਾਜ ਦੇ ਉੱਤੇ ਜ਼ੋਰ ਲਾਉਣਾ, ਉਹਦੇ ਬਾਰੇ ਗਿਆਨ ਦੇ ਦਿੰਦੇ ਤਾਂ ਸ਼ਾਇਦ ਇਹ ਗੱਲ ਠੀਕ ਹੋ।
ਜੀ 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 ਜੀ। ਇਹਦੇ ਨਾਲ ਸਾਹਿਬ ਇਹ ਪੁੱਛ ਪੁੱਛ ਸਕਦੇ ਨੇ ਕਿ ਗ੍ਰਾਮ ਸਭਾ ਦੀਆਂ ਵੋਟਾਂ ਕਦੋਂ ਹੋਣਗੀਆਂ? ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ, ਧੰਨਵਾਦ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਸ਼ੁਕਰੀਆ।
ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ, ਗ੍ਰਾਮ ਸਭਾ ਗ੍ਰਾਮ ਪੰਚਾਇਤ ਦੇ ਉੱਪਰ ਗੱਲਬਾਤ ਕੀਤੀ। ਤੁਸੀਂ ਆਪਣੇ ਫੀਡਬੈਕਸ ਨੂੰ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ। ਧੰਨਵਾਦ।